ਬਿੱਤੇਦਿਨੀ ਖੰਨਾ ਦੇ ਬਰੰਦਾਲਾ ਚ 8 ਲੱਖ ਦੀ ਲੁੱਟ ਦਾ ਮਾਮਲਾ ਡਰਾਮਾ ਸਾਬਤ ਹੋਇਆ ਇਹ ਦਲਾਲ ਤੇ ਸਹਾਇਕ ਨੇ ਹੀ ਲੁੱਟ ਦੀ ਸਾਜ਼ਿਸ਼ ਰਚੀ ਸੀ ਉਹ ਆਪਣੇ ਦੋਸਤ ਨਾਲ ਬੈਂਕ ਚ ਨਕਦੀ ਲੈਣ ਗਿਆ ਤੇ ਫਿਰ ਰਸਤੇ ਚ ਡਰਾਮਾ ਕਰਕੇ ਆਪਣੇ ਦੋਸਤ ਨੂੰ ਰਕਮ ਭੇਜ ਦਿੱਤੀ ਉਹ ਆਪਣੇ ਸਿਰ ਤੇ ਇੱਟ ਮਾਰ ਕੇ ਜ਼ਖਮੀ ਹੋ ਗਿਆ ਤੇ ਖੁਦ ਪੁਲਿਸ ਦੀ ਜਾਂਚ ਚ ਫਸ ਗਿਆ ਪੁਲਿਸ ਕਮਿਸ਼ਨ ਏਜੰਟ ਹਰਸ਼ਪ੍ਰੀਤ ਸਿੰਘ ਅਤੇ ਉਸਦੇ ਦੋਸਤ ਗੌਰਵ ਵਾਸੀ ਰਾਮਗੜ ਸਰਦਾਰਾ ਮਲੋਦ ਨੂੰ ਗ੍ਰਿਫਤਾਰ ਕਰ ਲਿਆ ਤੇ ਲੁੱਟੀ ਗਈ ਰਕਮ ਵੀ ਬਰਾਮਦ ਕਰ ਲਈ ਗਈ ਸਾਹਿਬ ਜੀ ਜਿਵੇਂ ਤੁਸੀਂ ਸਾਰੇ ਜਾਣਦੇ ਹੋਗੇ ਕੱਲ ਬਦੌਲਾ ਪਿੰਡ थाना सदर ਖੰਨੇ ਦੀ ਇੱਕ ਰਿਪੋਰਟ ਹੋਇਆ ਸੀਗਾ ਇੱਕ ਰਾਹੀਰ ਨੇ ਇਨਫੋਰਮ ਕੀਤਾ ਸੀ ਪੁਲਿਸ ਸਟੇਸ਼ਨ सदर ਦੇ ਮੁੰਜੀ ਸਾਹਿਬ ਨੂੰ ਕਿ ਇੱਥੇ ਇੱਕ ਪਬਲਿਕ ਦਾ ਬੰਦਾ ਹੈ ਜੀ ਇਹਨਾਂ ਨੇ ਰੋਡ ਸਾਈਡ ਤੇ ਡਿੱਗਿਆ ਆਮ ਲਿਆ ਸਨ ਔਰ ਇਹਨਾਂ ਦੇ ਨਾਲ ਇੱਕ ਇਹਨਾਂ ਦੇ ਸਰ ਤੇ ਸੱਟ ਮਾਰ ਕੇ ਇਹਨਾਂ ਦੀ 8 ਲੱਖ ਰੁਪਇਆ ਜੋ ਹੈ ਉਹ ਖੋਕੀਤਾ ਗਿਆ ਹੈਗਾ ਕਿਉਂਕਿ ਮੈਟਰ ਬਹੁਤ ਸੰਜੀਦਾ ਸੀਗਾ ਤਾਂ ਫਿਰ ਇਮੀਡੀਏਟਲੀ ਡੀਐਸਪੀ ਸਿਟੀ ਸਾਹਿਬ ਡੀਐਸਪੀ ਅ ਡਿਟੈਕਟਿਵਸ ਸਾਥ ਨਾਲੇ ਜੋ ਥਾਣਾ ਸਦਰ ਦੇ ਸਾਰੇ ਫੋਰਸ ਔਰ ਮੈਂ ਖੁਦ ਵੀ ਸੀਗੀ ਮੌਕੇ ਤੇ ਅਸੀਂ ਉਹਦੇ ਤੇ ਟੈਕਨੀਕਲੀ ਕੰਮ ਕਰਨਾ ਸ਼ੁਰੂ ਕੀਤਾ ਸੀਗੇ ਅ ਸਾਨੂੰ ਇਹ ਪਤਾ ਚੱਲਿਆ ਸੀ ਕਿ ਉੱਥੇ ਵਕਈ ਵਿਦਡਰਾ ਹੋ ਗਏ ਸੀਗੇ ਪੈਸੇ ਬੈਂਕ ਤੋਂ ਵਿਦਡਰਾ ਹੋ ਗਏ ਸੀਗੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲਿਆ ਸੀ ਕਿ ਇੱਥੋਂ ਦੀ ਸ਼ੁਰੂ ਹੋਇਆ ਇਸ ਬੈਂਕ ਤੋਂ ਪੈਸੇ ਵਿਦਡਰਾ ਹੋਏ ਸੀਗੇ ਤਾਂ ਉਹਦੇ ਤੇ ਟੈਕਨੀਕਲੀ ਕੰਮ ਕਰਦੇ ਹੋਏ ਸਾਨੂੰ ਇਹ ਪਤਾ ਚੱਲਿਆ ਕਿ ਇੱਕ ਹਰਸ਼ਪ੍ਰੀਤ ਸਿੰਘ ਨਾਦਰ ਹੈਗਾ ਇਹ ਲੜਕਾ ਜਿਨ੍ਹਾਂ ਨੂੰ ਸੱਟ ਲੱਗੀ ਸੀ ਔਰ ਜਿਨ੍ਹਾਂ ਵੱਲੋਂ ਇਹ ਜੋ ਪਹਿਚ ਜੋ ਖੋ ਹੋ ਗਏ ਸੀ ਲੇਕਿਨ ਜਦੋਂ ਅਸੀਂ ਟੈਕਨੀਕਲੀ ਚੈੱਕ ਕੀਤਾ ਉਹਦੇ ਵਿੱਚ ਚੀਜ਼ੇ ਜੋ ਹੈ ਉਹ ਮੈਚ ਹੋ ਨਹੀਂ ਰਹੀ ਸੀਗੇ ਤੋਂ ਫਿਰ ਅਸੀਂ ਇਹਨਾਂ ਦੇ ਬੈਕਗ੍ਰਾਉਂਡ ਥੋੜਾ ਜਿਹਾ ਹੋਰ ਚੈੱਕ ਕੀਤਾ ਜੋ ਹਰਸ਼ਪ੍ਰੀਤ ਅਲੀਅਰਜ ਜਸੂਰ ਜੋ ਹੈ ਔਰ ਇਹਨਾਂ ਦੇ ਜਿੱਥੇ ਇਹ ਕੰਮ ਕਰਦਾ ਸੀਗਾ ਇਹ ਫਤਿਹਗੜ ਸਾਹਿਬ ਜਿਲੇ ਦੇ ਵਿੱਚ ਇੱਕ ਵਿਸ਼ਾਲ ਹੈਗੇ ਜੋ ਆਰਤੀ ਨੇ ਉਹਨਾਂ ਦੇ ਕੋਲ ਕੰਮ ਕਰਦਾ ਸੀ ਤੋਂ ਉਹਨਾਂ ਵੱਲੋਂ ਡਿਟੇਲ ਲੈ ਕੇ ਅਸੀਂ ਇਹਨਾਂ ਨੂੰ ਅ ਜਸੂ ਤੱਕ ਅਸੀਂ ਪਹੁੰਚੇ ਉੱਥੋਂ ਜਦੋਂ ਇਹਨਾਂ ਨਾਲ ਪੁੱਛਗਿੱਛ ਹੋਈ ਹੈ ਤਾਂ ਫਿਰ ਉੱਦੇ ਤੇ ਸਾਰੀ ਚੀਜ਼ੇ ਸਾਹਮਣੇ ਆਏ ਕਿ ਇਹਨੇ ਪੈਸੇ ਵਿਡਰਾ ਕਰਕੇ ਸੀ ਜੋ ਆਪਣੇ ਓਨਰ ਦੇ ਕਹਿੰਦੇ ਔਰ ਉਹਨਾਂ ਦੇ ਓਨਰ ਦੇ ਬਾਈਕ ਤੇ ਹੀ ਆਇਆ ਸੀਗਾ ਉਹਨਾਂ ਦੇ ਅਕਾਊਂਟ ਤੋਂ ਪੈਸੇ ਵਿਡਰਾ ਕੀਤਾ ਸੀਗਾ ਉਹਨੂੰ ਥੋੜਾ ਜਿਹਾ ਲਾਲਚ ਆ ਗਿਆ ਕਿ ਅ ਅਗਰ ਮੈਂ ਇਹਨੂੰ ਇੱਕ ਡਰਾਮਾ ਕਰਾ ਕਿ ਮੇਰੀ ਬਹਿ ਖੋ ਹੋ ਗਏ ਤਾਂ ਨਾ ਮੈਂ ਉਹ ਉਹ ਮੇਰਾ ਓਨਰ ਨੂੰ ਪਤਾ ਚੱਲਣਾ ਨਾ ਹੀ ਜ਼ਿੰਮੇਵਾਰੀ ਮੇਰੇ ਤੇ ਆਉਣਾ। ਤੋ ਫਿਰ ਉਹ ਪੈਸੇ ਮੈਂ ਆਪ ਰੱਖ ਸਕਦਾ ਹੈਗਾ। ਤੋ ਇਹਦੇ ਕਰਕੇ ਇਹਨੇ ਆਪਣਾ ਇੱਕ ਦੋਸਤ ਨੂੰ ਨਾਲ ਲਿਆ ਗੌਰਵ ਸਿੰਘ। ਉਹ ਹੈਗਾ ਇਥੇ ਰਾਮਗੜ੍ਹ ਸਰਦਾਰਾ ਥਾਣਾ ਮਲੋਧੇ ਰਹਿਣ ਵਾਲਾ। ਤੋ ਉਹਨਾਂ ਉਹਨਾਂ ਦੇ ਵਿੱਚ ਉਹਨਾਂ ਦੇ ਹੱਥੋਂ ਆਪਣਾ ਪੈਸੇ ਦਿੱਤਾ ਸੀਗਾ ਇਹਨੇ। ਇਹ ਕਹਤੇ ਹੋਏ ਕਿ ਮੈਂ ਇਸ ਤਰੀਕੇ ਨਾਲ ਕਰ ਲੈਣਾ ਤਾਂਕਿ ਪੈਸੇ ਆਪਾਂ ਬਾਅਦ ਚ ਲੈ ਸਕਦੇ ਹੈਗੇ। ਤੋ ਇਸ ਤੋਂ ਬਾਅਦ ਜਦੋਂ ਅਸੀਂ ਸਾਰਾ ਇਹ ਉਹਨਾਂ ਤੱਕ ਅਸੀਂ ਪਹੁੰਚੇ ਇਹ ਦੋਵਾਂ ਨੂੰ ਅਸੀਂ ਫੜੇ ਰਾਮਗੜ੍ਹ ਸਰਦਾਰਾ ਤੁਸੀਂ ਫੜੇ ਗਰੋ ਸਿੰਘ ਔਰ ਜੋ ਹੈਗਾ ਜਸੂ ਇਨ ਦੋਵਾਂ ਨੂੰ ਫੜੇ ਔਰ ਫਿਰ ਜਨ ਸਾਡੇ ਜੋ ਵਿਸ਼ਾਲ ਹੈਗਾ ਜਿਨ੍ਹਾਂ ਦੇ ਅਕਾਊਂਟ ਤੋਂ ਪੈਸੇ ਨਿਕਲੇ ਹੈਗੇ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਐਫਆਈਆਰ ਨੰਬਰ 217 ਜੋ ਥਾਣਾ ਸਦਰ ਦੇ ਵਿੱਚ ਦਰਜ ਹੋਇਆ ਸੈਕਸ਼ਨ 316 2 ਸਬਸੈਕਸ਼ਨ 2 ਔਰ 316 4 ਉਹ ਪਹਿਲੇ 2406 402 ਹੁੰਦਾ ਸੀਗਾ ਨਾਲ ਕਟ ਸੈਕਸ਼ਨ 61 ਬੀ ਐਨ ਐਸ ਸੋ ਦੈਟ ਇਜ਼ 120 ਬੀ ਕਨਸਪੀਰੇਸੀ ਦਾ ਉਹਦੇ ਵਿੱਚ ਪਰਚਾ ਦਰਜ ਹੋ ਕੇ ਇਮੀਡੀਏਟਲੀ ਜਦੋਂ ਪਰਚਾ ਜਦੋਂ ਇਨਸੀਡੈਂਟ ਰਿਪੋਰਟ ਹੋਇਆ ਜੀ ਉਹਨਾਂ ਦੇ ਕੁਝ ਹੀ ਘੰਟਿਆਂ ਦੇ ਅੰਦਰ ਅੰਦਰ ਕੇਸ ਵੀ ਟ੍ਰੇਸ ਕੀਤਾ ਗਿਆ ਔਰ ਪੂਰੇ 8 ਲੱਖ ਰੁਪਏ ਜੋ ਹੈ ਉਹ ਜੋ ਇਹਦੇ ਤੇ ਨੇ ਕਿਹਾ ਸੀਗਾ ਉਹ ਗਪਨ ਹੋਏ ਸੀ ਇਹਨਾਂ ਦੇ ਜਾਂ 스내ਚ ਹੋਏ ਸੀ ਉਹ ਪੂਰੇ ਪੈਸੇ ਜੋ ਨੇ ਉਹ ਰਿਕਵਰ ਕੀਤਾ ਗਿਆ ਜੀ ਤਾਂ ਗਾਸੀ ਨੇ ਕਿਉਂ ਇਦਾਂ ਕੀਤੇ ਨਹੀਂ ਕੋਈ ਲੋੜ ਸੀਗੀ ਜਾਂ ਇਹ ਇਹਦੇ ਵਿੱਚ ਦੇਖੋ ਜੀ ਗੱਲ ਇਹ ਹੈਗਾ ਇਹ 2 ਸਾਲ ਤੋਂ ਇਹਨਾਂ ਕੋਲ ਕੰਮ ਕਰਦਾ ਸੀ ਵਿਸ਼ਾਲ ਜੀ ਦੇ ਕੋਲ ਕੰਮ ਕਰਦਾ ਸੀਗਾ ਔਰ ਇਹਨਾਂ ਦਾ ਮੇਨ ਤੇ ਹਰ ਵਾਰੀ ਇਹ ਜਾ ਕੇ ਉਹਨਾਂ ਦੇ ਪੈਸੇ ਵਿਡਰਾ ਕਰਦਾ ਸੀ ਕਿਉਂਕਿ ਉਹ ट्रांजैक्शन ਬڑے ਹੁੰਦੇ ਸੀ ਤਾਂ ਫਿਰ ਉਹਨੂੰ ਇੱਕ ਲਾਲਚ ਆਇਆ ਕਿ ਨਹੀਂ ਮਤਲਬ ਤਕਰੀਬਨ ਹਰ ਹਫਤੇ ਹੀ ਇੰਨਾ ਜ਼ਿਆਦਾ ਪੈਸੇ ਦੇ ट्रांजैक्शन ਹੋ ਰਿਹਾ ਬੰਦਾ ਆਪ 8 ਲੱਖ 10 ਲੱਖ ਇਸ ਤਰੀਕੇ ਦੇ ਵਿਡਰਾ ਕਰ ਰਿਹਾ ਹੈਗਾ ਤਾਂ ਉਹਨੂੰ ਲੱਗਾ ਕਿ ਇੰਨਾ ਵੱਡਾ ਅਮਾਉਂਟ ਜੋ ਹੈ ਮੈਂ ਇੱਕ ਵਾਰੀ ਕਰ ਸਕਦਾ ਹਾਂ ले सकते हैं मैं प्लान में किया है ये लूट दी किस तरह इन्होंने की कोई जितना पहले सोशल मीडिया पे पहले देख के कर दे नहीं जी गल ये हैगा कि जमे इट इज ह्यूमन साइकोलॉजी जमे ਤੁਸੀਂ ਕਿਸੇ ਦਾ ਭਰੋਸਾ ਜਿੱਤ ਲਿਆ 2 ਸਾਲਾਂ ਨੂੰ ਤੇ ਕੰਮ ਕਰਤਾ ਐਂਡ ਔਰ ਤੁਸੀਂ ਵੱਡੀ ਅਮਾਉਂਟ ਦੇ ਪੈਸੇ ਤੁਸੀਂ ਹੈਂਡਲ ਕਰ ਰਹੇ ਹੋ ਡੇਲੀ ਬੇਸਿਸ ਤੇ ਹੈਂਡਲ ਕਰ ਰਹੇ ਹੋ ਤਾਂ ਤੁਹਾਡੇ ਓਨਰ ਤੁਹਾਨੂੰ ਸ਼ੱਕ ਨਹੀਂ ਕਰਨਾ ਹੈਗਾ ਔਰ ਹੁਣ ਤੁਸੀਂ ਇਸ ਤਰੀਕੇ ਨਾਲ ਬਣਾਤੇ ਇੱਕ ਕਈ ਨਹੀਂ ਮੇਰਾ ਤਾਂ ਕੋਈ ਗਲਤੀ ਹੀ ਨਹੀਂ ਸੀਗਾ ਜੀ ਉਪਰ ਹੈ ਕਿਸ ਨੇ ਆ ਕੇ ਖੋ ਖੋ ਕਰਕੇ ਚਲ ਗਿਆ ਨਾ ਕੰਮ ਤੇ ਕੋਈ ਅਸਰ ਆਣਾ ਨਾ ਪਰੋਸੇ ਦੀ ਕੋਈ ਅਸਰ ਆਣਾ ਔਰ ਪਹਿ ਹੀ ਵੀ ਤੁਹਾਨੂੰ ਮਿਲਦੇ ਹੋ ਜਿਹੜੇ ਦੋਨੇ ਰੁੱਕੀ ਜਿਹੜੀ ਉਹ ਦੱਸ ਦਿੰਦੀ ਆ ਆ ਉਹ ਗੱਲ ਇਹ ਹੈਗਾ ਜੀ ਇੰਨੇ ਅ ਇਟ ਲੈ ਕੇ ਆਪਣੇ ਆਪ ਮਾਰਦਾ ਸੀ ਕਿ ਇਹ ਇੱਕ ਬਣਾਉਣ ਵਾਸਤੇ ਕਿ ਮਤਲਬ ਔਥੈਂਟਿਕ ਬਣਾਉਣ ਵਾਸਤੇ ਕਿ ਨਹੀਂ ਜੀ ਮੈਨੂੰ ਕਿਸ ਨੇ ਮਾਰ ਕੇ ਲੈ ਕੇ ਚਲਾ ਗਿਆ ਤੋ ਉਹ ਬਣਾਉਣ ਵਾਸਤੇ ਉਹਨੂੰ ਆਥੈਂਟਿਕ ਬਣਾਉਣ ਵਾਸਤੇ ਇਹਨੇ ਇਟਾ ਆਪਣੇ ਸਰ ਤੇ ਆਪੀ ਮਰਿਆ ਸੀ ਪੂਰੀ ਰਕਮ ਰਿਕਵਰ ਹੋ ਗਈ ਜੀ ਪੂਰੀ ਰਕਮ ਰਿਕਵਰ ਹੋਇਆ ਜੀ ਉਹ ਤੁਹਾਡੇ ਕੋਲ ਹੁਣੇ ਰੱਖ ਲਾਂਗੇ ਤੋ ਫਿਰ ਪਹਿਲਾਂ ਤੋਂ ਕੋਈ ਮੁਕਾਦਮਾ ਦਰਜ ਹੈਗਾ ਦੋਨਾਂ ਦਾ ਨਹੀਂ ਜੀ ਦੋਵਾਂ ਦੇ ਇੱਥੇ ਕੋਈ ਮੁਕਾਦਮਾ ਦਰਜ ਨਹੀਂ ਹੈਗੀ ਇਹ ਦੋਵੇਂ ਇੱਥੇ ਰਾਮਗੜ੍ਹ ਸਰਦਾਰਾ ਦੇ ਰਹਿਣ ਵਾਲੇ ਹੈਗੇ ਆ ਦੋਵੇਂ ਦੋਸਤ ਨੇ ਔਰ ਜੋ ਦੂਜਾ ਗਰੋਸ਼ ਸਿੰਘ ਹੈਗਾ ਉਹਨਾਂ ਦਾ ਹਲੇ ਆਪਾਂ ਪਰਚੇ ਦੇ ਵਿੱਚ ਉਹਨਾਂ ਦਾ ਨਾਂ ਹੈਗੀ ਹੈ ਕਿਉਂਕਿ ਪਹਿਲੇ ਉਹਨਾਂ ਕੋਲ ਰਿਕਵਰ ਹੋਏ ਨੇ ਔਰ ਇਹਨਾਂ ਦੇ ਉਸ ਵੇਲੇ ਪੂਰਾ ਰੋਲ ਸੀਗਾ ਲੇਕਿਨ ਉਹਦਾ ਇੰਟੈਂਸ਼ਨ ਇਨਾਂ ਨੂੰ ਪਤਾ ਸੀ ਨਹੀਂ ਪਤਾ ਸੀ ਜੋ ਜਸੂਦਾ ਉਹਦੇ ਹਿਸਾਬ ਨਾਲ ਅਸੀਂ ਅੱਗੇ ਦੀ ਕਾਰਵਾਈ ਕਰਾਂਗੇ 26 27 ਸਾਲ ਦੀ ਹੈ ਜੀ ਦੋਵੇਂ ਮਣੀ ਜਿੱਦ ਤੱਕ ਵੱਡੀਆਂ ਫਰਮਾਂ ਦੇ ਮੁਲਾਜ਼ਮ ਇੱਕ ਤਰ੍ਹਾਂ ਭੇਜ ਦਿੰਦੇ ਨੇ ਅਨਸਿਕਿਓਰ ਇੰਨਾ ਕੈਸ਼ ਲੈ ਕੇ ਜਾ ਰਹੇ ਨੇ ਬਾਈਕ ਤੇ ਉਹਨਾਂ ਨੂੰ ਕੀ ਅਪੀਲ ਕਰਾਂਗੇ ਬਿਲਕੁਲ ਜੀ ਦੇਖਿਓ ਗੱਲ ਇਹ ਹੈਗਾ ਕਿ ਭਾਵੇਂ ਪੈਸੇ ਤੁਹਾਡਾ 10000 ਹੈ ਜਾਂ 10 ਲੱਖ ਹੈ ਜਾਂ 10 ਕਰੋੜ ਹੈ ਪੈਸੇ ਜਦੋਂ ਕੋਈ ਤੁਸੀਂ ਇੰਨਾ ਅਫਰਟ ਨਾਲ ਅਸੀਂ ਕਮਾਉਂਦੇ ਆ ਇੰਨਾ ਮਿਹਨਤ ਨਾਲ ਕਮਾਉਂਦੇ ਆ ਤਾਂ ਫਿਰ ਉਹਦਾ ਰੱਖੀ ਕਰਨਾ ਵੀ ਆਪਣਾ ਜ਼ਿੰਮੇਵਾਰੀ ਹੁੰਦੀ ਹੈ ਸੋਸ਼ਲ ਰਿਸਪੋਨਸੀਬਿਲਟੀ ਹੁੰਦੀ ਹੈ ਇਹਨਾਂ ਨੂੰ ਔਰ ਫਿਰ ਆਪਣੇ ਮੁਲਾਜ਼ਮਾਂ ਦਾ ਵੈਰੀਫਾਈ ਜ਼ਰੂਰ ਕਰੋ ਇਹਦੇ ਵਿੱਚ ਨਾ ਕੋਈ ਕਿਸੇ ਦਾ ਸਟਰੀਟ ਕ੍ਰਾਈਮ ਨਹੀਂ ਹੈ ਜੀ ਇਹ ਸਨਾਚਿੰਗ ਨਹੀਂ ਹੈਗਾ ਬੰਦੇ ਨੇ ਆਪਣੇ ਆਪ ਬਣਾਤੇ ਤੋਂ ਇਹਦੇ ਵਿੱਚ ਜਦੋਂ ਵੀ ਆਪਾਂ ਇਸ ਤਰੀਕੇ ਨਾਲ ਕਰਦੇ ਆ ਵੱਡੇ ਅਮੌਨ ਤੁਸੀਂ ਕੈਰੀ ਕਰ ਰਹੇ ਹੈਗੇ ਤੁਸੀਂ ਐਟਲੀਸਟ